Jay Shri Ram, Jay Shri Ram. मोदी जी को Jay Shri Ram, Jay Shri Ram, Jay Shri Ram. मोदी जी को Jay Shri Ram, Jay Shri Ram, Jay Shri Ram.
ਅਮਿਤਾ ਸੋਨੀ। ਅਸੀਂ Amritsar ਤੋਂ ਆਏ ਹਾਂ, Ayodhya ਚੱਲੇ ਹਾਂ ਰਾਮ ਯਾਤਰਾ ਦੇ। ਰਾਮ ਮੰਦਿਰ ਦਾ ਨਿਰਮਾਣ ਹੋਇਆ ਜਿਹੜਾ ਮੋਦੀ ਜੀ ਨੇ ਕੀਤਾ, ਯੋਗੀ ਜੀ ਨੇ ਕੀਤਾ ਹੈ। ਸਾਡੀਆਂ ਚਾਰ ਪੁਸ਼ਤਾਂ ਤੋਂ ਲੋਕ ਤਰਸ ਰਹੇ ਸੀ ਕਿ ਮੰਦਿਰ ਬਣੇ, ਮੰਦਿਰ ਬਣੇ, ਲੇਕਿਨ ਮੰਦਿਰ ਨਹੀਂ ਬਣਿਆ। ਲੇਕਿਨ ਮੋਦੀ ਜੀ ਨੇ, ਯੋਗੀ ਜੀ ਨੇ ਆ ਕੇ ਐਸਾ ਨਿਰਮਾਣ ਕੀਤਾ ਕਿ ਮੰਦਿਰ ਬਣਾਤਾ ਔਰ ਇੰਨਾ ਵਧੀਆ ਹੋ ਗਿਆ ਕਿ ਸਾਰੇ ਇੰਨੇ ਖੁਸ਼। ਔਰ ਖਾਣ ਪੀਣ ਦਾ ਰੇਟ ਐਡਾ ਵਧੀਆ, ਜਾਣ ਦਾ ਰੇਟ ਐਡਾ ਵਧੀਆ, ਕੋਈ ਦਿੱਕਤ ਨਹੀਂ ਸਾਨੂੰ। ਬਿਸਤਰੇ, ਖਾਣਾ ਪੀਣਾ, ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਲੈ ਕੇ ਜਾ ਰਹੇ। ਅਸੀਂ ਇੰਨੇ ਭਾਗਯਵਾਨ ਆ ਕਿ ਸਾਨੂੰ ਰਾਮ ਜੀ ਦੇ ਦਰਸ਼ਨ ਹੋਣਗੇ। ਇੰਨੇ ਖੁਸ਼ ਨਸੀਬ ਹੈ, ਸਾਡੀ ਪੀੜ੍ਹੀ ਇੰਨੀ ਖੁਸ਼ ਨਸੀਬ ਹੈ ਕਿ ਅਸੀਂ ਦਰਸ਼ਨ ਕਰਨ ਚੱਲੇ ਆ। ਬੱਚੇ ਵੀ ਨਾਲ, ਵੱਡੇ ਵੀ ਨਾਲ, ਸਿਆਣੇ ਵੀ ਨਾਲ, ਸਭ ਜਾ ਰਹੇ ਹੈ। Jay Shri Ram, Jay Shri Ram.
ਅੱਜ ਜੀ ਸਭ ਤੋਂ ਪਹਿਲਾਂ ਜੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ Jay Shri Ram, Jay Shri Ram, ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਸ਼ੁਭ ਦਿਹਾੜਾ ਹੀ ਮਾਣਨ ਦਾ ਸੁੱਖ ਪਾਇਆ ਵਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਜਿਹੜੀ ਯਾਤਰਾ ਹੈ ਅਸੀਂ ਦੇਖ ਪਾ ਰਹੇ ਹਾਂ, ਉਹਦਾ ਆਨੰਦ ਲੈ ਪਾ ਰਹੇ ਹਾਂ, ਕਿਉਂਕਿ ਸਾਡੇ ਬਜ਼ੁਰਗਾਂ ਨੇ ਕਾਫੀ ਸੰਘਰਸ਼ ਤੋਂ ਬਾਅਦ, 500 ਸਾਲਾਂ ਦੇ ਜਿਹੜੇ ਵਨਵਾਸ ਤੋਂ ਬਾਅਦ Ayodhya ਵਿੱਚ ਰਾਮਲਾਲਾ ਦੀ ਜਿਹੜੀ ਮੂਰਤੀ ਸਥਾਪਨਾ ਹੋਈ ਹੈ ਤੇ ਉਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਤੇ ਇਸ ਦੇ ਜਿਹੜਾ ਸਾਰਾ ਸ਼੍ਰੇਅ ਹੈ ਨਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਂਦਾ ਵਾ। ਔਰ ਅੱਜ ਪੂਰੇ Amritsar ਦੇ ਵਾਸੀਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਹਰ ਲੋਕ ਉਤਸ਼ਾਹਿਤ ਹੈ, ਹਰ ਬੰਦਾ ਉੱਥੇ Ayodhya ਨੂੰ ਜਾਣ ਲਈ ਉਤਸ਼ਾਹਿਤ ਹੈ। ਪਰ ਜਿਹੜੀ ਵਿਵਸਥਾ ਵਾ, ਅੱਜ ਸਪੈਸ਼ਲ train ਜਾ ਰਹੀ Amritsar ਤੋਂ, ਉਸ ਤੋਂ ਬਾਅਦ 6 ਤਰੀਕ ਨੂੰ ਜਾਏਗੀ ਔਰ ਕੜੀ ਵਾਈਜ਼ ਜਾਂਦੀ ਰਹੇਗੀ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਐਸੇ ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਿਆ ਵਾ ਔਰ ਹਰ ਵਰਗ ਨੂੰ ਉਹ ਨਾਲ ਲੈ ਕੇ ਚੱਲਦੇ ਨੇ। ਅੱਜ ਦਾ ਜਿਹੜਾ ਦਿਹਾੜਾ ਵਾ, ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, Amritsar ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
बोलो। Jay Shri Ram, Jay Shri Ram.
कहाँ जा रही हो? Ayodhya जा रही हो? वहाँ पे क्या है? राम जी हैं।